ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome to back ਆਪਣੇ ਬਲੌਗ 'ਚ। ਅੱਜ ਆਪਾਂ ਲਾਉਣਾ ਲੰਗਰ ਤੇ ਸਵੇਰ ਦੇ 6 ਕੁ ਵੱਜ ਗਏ ਆ। ਆਪਾਂ ਚੱਲਦੇ ਆ, ਕਰਦੇ ਹਾਂ ਤਿਆਰੀ, ਕਿਉਂਕਿ ਪਹਿਲਾਂ ਟੈਂਟ ਟੁੰਟ ਜਿਹਾ ਲਾਉਣਾ ਥੋੜ੍ਹਾ ਜਿਹਾ ਉੱਥੇ, ਫਿਰ ਇਹਨੇ ਸਾਰੇ ਆ ਜਾਣਗੇ ਹਨਾ। ਤੇ ਘਰੋਂ ਨਿਕਲਦੇ ਆ, ਦਿਨ ਚੜ੍ਹਨ ਲੱਗ ਗਿਆ ਯਾਰ, 6:30 ਦਾ ਟਾਈਮ ਹੋ ਗਿਆ, 6 ਕੁ ਵਜੇ ਉੱਠਿਆ ਸੀ ਤੇ ਵੇਟ ਕਰੀ ਜਾਂਦੇ ਮੇਰੀ ਸਾਰੀ ਉੱਥੇ। ਚੱਲਦੇ ਆ ਆਪਾਂ, ਫਿਰ ਵਿਖਾਉਣੇ ਆ ਤੁਹਾਨੂੰ ਅੱਗੇ। ਸ਼ਾਮ ਵਾਲਾ ਦੁੱਧ ਜਿਹੜਾ ਹੁਣ ਸਵੇਰੇ ਆਈ ਜਾਂਦਾ, ਫਿਰ ਗੁਰਦੁਆਰੇ 'ਚ ਹੀ ਵਾਲੀ ਦਵਾਈ ਜਾਂਦੇ ਆ ਅਸੀਂ। ਬਾਕੀ ਆਪਣੀ ਸੰਗਤ ਉਧਰ ਭਾਂਡੇ ਸਾਫ਼ ਕਰਨ ਲੱਗੀ ਪਈ ਆ ਤੇ ਹਲੇ ਤਾਂ ਅਸੀਂ ਚਾਰ ਕੁ ਜਾਣੇ ਆਏ ਆ ਤੇ ਹੌਲੀ ਹੌਲੀ ਉੱਠਣਗੇ, ਆਉਣਗੇ। ਲਓ ਵੀ ਅਸੀਂ ਆਪਦੇ ਪਹੁੰਚ ਗਏ ਟਿਕਾਣੇ ਤੇ। ਮੌਸਮ ਦੇਖੋ, ਵਿਊ ਇਧਰ ਚੜ੍ਹਦਾ ਸੂਰਜ, ਬੱਦਲ, ਆ ਹਾ ਹਾ ਹਾ। ਇਧਰ ਆਪਾਂ ਆਪਦਾ ਤਾਮਾ ਜਾਮਾ ਲਿਆਂਦਾ, ਕਰਨ ਲੱਗਿਆ ਸੈਟਿੰਗ। ਇਹਨੇ ਆਪਣੇ ਦੂਜੇ ਵਲੰਟੀਅਰ ਵੀ ਦੁੱਧ ਦੱਧ ਗਰਮ ਕਰਕੇ ਗੁਰਦੁਆਰੇ ਲਈ ਆਈ ਜਾਂਦੇ ਨੇ ਸਾਰੇ। ਤੇ ਫਿਰ ਇਹ ਤੋਂ ਬਾਅਦ ਜਦੋਂ ਵਲੰਟੀਅਰ ਸਾਰੇ ਇੱਥੇ ਆ ਗਏ ਹਨਾ, ਫਿਰ ਜਾਂਦੇ ਆ ਘਰੇ, ਨਹਾ ਕੇ, ਮਾਲਾ ਮੂਲਾ ਸਜਾ ਕੇ, ਪੱਗ ਬੰਨ੍ਹ ਕੇ ਹਨਾ, ਤੇ ਆਉਣੇ ਆ। ਫਿਰ ਇੱਥੇ ਸੈਟਿੰਗ ਕਰਕੇ ਮਤਲਬ ਸਿਸਟਮ ਚਲਾ ਦਈਏ ਕਰਾਂ। ਤੇ ਬਾਕੀ ਤੁਸੀਂ ਵਿਊ ਚੈੱਕ ਕਰੋ, ਕਿੰਨਾ ਘੈਂਟ ਆਈ ਜਾਂਦਾ ਇੱਧਰੋਂ।
ਠੀਕ ਆ ਸਾਹਿਬ।
ਸਦਾ ਝੂਲਦੇ ਹੀ ਰਹਿਣਗੇ ਨਿਸ਼ਾਨ ਕੇਸਰੀ। ਲਓ ਵੀ ਲੰਗਰ ਦਾ ਕੰਮ ਕਰਤਾ ਆਪਾਂ ਸ਼ੁਰੂ, ਗਰਮਾ ਗਰਮ ਦੁੱਧ ਦੇ ਨਾਲ ਰਸ। ਉਧਰ ਆਪਣੇ ਸਪੀਕਰ ਸਪੂਕਰ ਸੈੱਟ ਕਰੀ ਜਾਂਦੇ ਆ ਮੁੰਡੇ। ਲੇਟ ਨਾਈਟ ਤੱਕ ਸਾਡਾ ਲੰਗਰ ਚੱਲਦਾ ਹੋਇਆ, ਗੁਰੂ ਕਾ ਲੰਗਰ।
ਹਾਂਜੀ ਵਾਹਿਗੁਰੂ ਜੀ, ਆਪਾਂ ਹੁਣ ਕਰਤੀ ਆਪਣੇ ਲੰਗਰ ਦੀ ਸਮਾਪਤੀ। ਟੈਂਟ ਟੁੰਟ ਖੋਲ ਰਹੇ ਹਾਂ ਨਾ, ਲਾਈਟਾਂ ਲੂਟਾਂ ਖੋਲ ਲਈਆਂ ਸਾਰੀਆਂ, ਬਸ ਲੋਡ ਕਰਦੇ ਹਾਂ ਟਰਾਲੀ 'ਚ ਸਾਰਾ ਸਮਾਨ ਤੇ ਜਿਹੜਾ ਗੁਰਦੁਆਰਾ ਦਾ ਗੁਰਦੁਆਰਾ, ਜਿਹੜਾ ਆਪਣਾ ਟੈਂਟ ਦਾ ਸਮਾਨ ਆਪਣਾ ਟੈਂਟ ਦੀ ਦੁਕਾਨ ਤੇ ਛੱਡ ਕੇ ਚੱਲਦੇ ਹਾਂ ਘਰੋਂ ਘਰੀ। ਮਿਲਦੇ ਹਾਂ ਤੁਹਾਨੂੰ ਘਰੇ ਜਾਂਦੇ ਹੋਏ। ਅਸੀਂ ਨਾ ਉਹ ਵਲੰਟੀਅਰ ਆ ਜਿਹੜੇ ਸਾਰਿਆਂ ਨੂੰ ਪਹਿਲਾਂ ਆਉਣੇ ਆ ਤੇ ਸਾਰਿਆਂ ਨੂੰ ਬਾਅਦ ਚ ਜਾਂਦੇ ਆ। ਆ ਰਹਿ ਗਏ ਅਸੀਂ, ਸਾਰੇ ਭੱਜ ਗਏ, ਸਾਰਾ ਕੁਝ ਬੰਦ ਹੋ ਗਿਆ। ਹਲੇ ਸਾਡਾ ਰੋਲ ਰਲਾਈਆ ਚੱਲਿਆ ਪਿਆ ਹਨਾ, ਸਾਰਾ ਕੁਝ ਸਮੇਟਣਾ ਪਿਆ। ਟਰਾਲੀ ਸੀ ਤੋਰ ਕੇ ਹਟਿਆ ਹੁਣੀ।
ਇਹ ਜ਼ਿੰਮੇਵਾਰੀਆਂ ਫੇਰ ਹੀ ਪੂਰੀਆਂ ਹੁੰਦੀਆਂ ਬਾਈ।
ਹਾਂ ਸਰ, ਉਹ ਰੀਲ ਨਹੀਂ ਵਾਇਰਲ ਹੋਈ ਹੁੰਦੀ ਹੈ ਨਾ ਵੀ ਇਹ ਸਾਰਿਆਂ ਨਾਲੋਂ ਪਹਿਲਾਂ ਆਉਂਦੇ ਆ, ਲਾਸਟ 'ਚ ਜਾਂਦੇ, ਉਹ ਸਾਡੇ ਤੇ ਹੀ ਢੁਕਦੀ ਹੈ।